ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਜਖੇਪਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜੇ ਗੱਲਬਾਤ ਕਰ ਲਈ ਨਾ, ਆਪਣੇ ਪਿੰਡ ਦੇ ਬਿਲਕੁਲ ਨਾਲ ਪਿੰਡ ਆ ਬਾਈ ਦਾ, ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਤਿੰਨ ਬੱਛੀਆਂ ਲੱਗੀਆਂ ਦਿਖਾਉਣ, ਦੋ ਗੱਬਣਾ ਚੈੱਕ ਪਾਸ ਨੇ ਤੇ ਇੱਕ ਦੇ ਬਾਈ ਕਹਿੰਦਾ ਸੀਮਨ ਲੱਗਿਆ, ਤੇ ਦੋ ਬੱਛੀਆਂ ਦੀ ਬਾਈ ਕੋਲੇ ਪ੍ਰੋਪਰ ਡਿਟੇਲ ਆ ਵਿਦ ਸੀਮਨ ਵਾਲੀ, ਤੇ ਇੱਕ ਦੀ ਬਾਈ ਕਹਿੰਦਾ ਡਿਟੇਲ ਹੈ ਨਹੀਂ। ਕੰਮ ਹੈਗਾ ਘਰੇਲੂ ਪਸ਼ੂ ਘਰੀ ਮਾਰਦੀ ਕੈਮਰਾ, ਕਾਫੀ ਗਿਣਤੀ 'ਚ ਨੇ ਬਾਈ ਕੋਲੇ ਰੱਖੇ ਹੋਏ, ਤੋਂ ਸੇਲ ਕਰ ਦਿੰਦੇ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ, ਤਿੰਨਾਂ ਦਾ ਰੇਟ ਹੀ ਕਰਾ ਦੂੰਗਾ ਵੀਡੀਓ 'ਚ ਫਿਕਸ ਜਾ, ਕੱਲੀ ਕੱਲੀ ਦਾ ਬਾਈ ਨਾਲ ਫੋਨ ਤੇ ਕਰ ਲਿਓ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਬਾਈ।
ਚੜ੍ਹਦੀ ਕਲਾ।
ਹਾਂ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਬਾਈ ਅਠਾਨਵੇਂ ਇੱਕ ਤਰਵੰਜਾ ਇਕਤਾਲੀ ਸੱਤ ਸਤਾਈ।
ਹਾਂਜੀ। ਅਠਾਨਵੇਂ ਇੱਕ ਤਰਵੰਜਾ ਇਕਤਾਲੀ ਸੱਤ ਸਤਾਈ।
ਸਤਾਈ।
ਨਾਮ ਕੀ ਹੈ ਜੀ?
ਨਾਮ ਆਪਣਾ ਮਲਕੀਤ ਸਿੰਘ ਜੀ।
ਮਲਕੀਤ ਸਿੰਘ। ਲੈ ਫਿਰ ਮਲਕੀਤ ਐਨ ਬੋਲ ਗੜਕੇ ਨਾਲ, ਰੋਟੀ ਰੋਟੀ ਖਾਧੀ ਹੋਈ ਆ?
ਖਾਦੇ ਹੋਈ ਆ ਉਹ ਸੰਗ ਜਿਹੜਾ।
ਹੈਂ, ਠੀਕ ਆ ਠੀਕ ਆ, ਗੱਲ ਪਹਿਲੀ ਵਾਰੀ ਹੋ ਜਾਂਦਾ ਨਾ।
ਹਾਂ,
ਠੀਕ ਆ, ਸ਼ੁਰੂਆਤ ਕਿਹੜੇ ਪੱਖੋਂ ਕਰੀਏ? ਇੱਥੋਂ ਕਰੀਏ ਮਲਕੀਤ ਕਿ ਇੱਥੋਂ ਕਰ ਦਈਏ?
ਕਿੱਧਰੋਂ ਮਰਜ਼ੀ ਕਰ ਲਓ।
ਮੈਂ ਕਹਿੰਦਾ ਬਲੈਕ ਤੂੰ ਕਰਦੀ ਹੈ ਨਾ, ਤੋਰ ਖੋਲ ਕੇ। ਤੇ ਦੰਦਾਂ 'ਚ ਕਿਵੇਂ ਮਲਕੀਤ ਇਹ?
ਇਹ ਤਾਂ ਬਾਈ ਦਿਖਾ ਦਿੰਦੇ ਆ।
ਕਰ ਲਾ ਚੈੱਕ।
ਚਾਰ ਦੰਦ ਆ।
ਚਾਰ ਦੰਦ। ਗੱਬਣ ਕਿੰਨੇ ਟਾਈਮ ਦੀ?
ਗੱਬਣ ਬਾਈ ਇਹ ਪੰਜ ਕੁ ਦਿਨ ਘੱਟ ਆ ਗਏ ਸੱਤ ਮਹੀਨਿਆਂ ਤੋਂ।
ਸੱਤ ਮਹੀਨਿਆਂ ਦੀ ਮੰਨ ਲਈਏ, ਦੋ ਚਾਰ ਦਿਨ ਹੀ ਉੱਤੇ ਥੱਲੇ ਆ।
ਸੱਤ ਦੀ ਮੰਨ ਲਓ, ਚਲੋ ਹਾਂ ਪੰਜ।
ਤੇ ਇੱਥੋਂ ਚੈੱਕ ਕਰਾ ਕੇ ਦੇ ਦਾਂਗੇ ਜਿਹੜਾ ਭਰਾ ਲੈ ਕੇ ਜਾਊ।
ਹਾਂ ਹਾਂ ਬਾਈ, ਕਦੋਂ ਮੈਂ ਹਾਂ ਹਾਂ ਜਿਹੜਾ ਬਾਈ ਲੈ ਕੇ ਜਾਊਗਾ, ਮੰਨ ਲਓ ਆਪਦਾ ਡਾਕਟਰ ਲਿਆ ਕੇ ਉਹ ਲਿਜਾ ਸਕਦਾ, ਆਪਣੀ ਨੂੰ ਤਸੱਲੀ ਆ।
ਠੀਕ ਹੈ, ਠੀਕ ਹੈ ਗੱਲ, ਘੁਮਾ ਦੇ ਕੇ ਰਹਿ ਇਹਨੂੰ। ਇਹਦੀ ਡਿਟੇਲ ਤਾਂ ਨਹੀਂ ਸੀਮਨ ਦੀ ਕੋਈ?
ਨਾ ਬਾਈ, ਇਹਦੀ ਕੋਈ ਨਹੀਂ।
ਠੀਕ ਹੈ ਗੱਲ ਆ। ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਹੋ ਗਈ ਬੱਚੀ, ਤੇ ਥਣ ਥੁਣ ਬੜਾ ਕਮਾਲ ਦਾ ਰੱਖਦੀ ਆ। ਤੇ ਬਾਕੀ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ। ਕਿੰਨੇ ਕ ਦੁੱਧ ਵਾਲੀ ਦੀ ਇਹ ਬੱਚੀ ਆ ਬਾਈ? ਇਹਦੀ ਮਾਂ ਦਾ ਕਿੰਨਾ ਕੁ ਦੁੱਧ ਹੋਊਗਾ ਮਲਕੀਤ?
ਮੁੜਦੀ ਆ। ਇਹਦਾ ਬਾਈ ਚੌਵੀ ਚੌਵੀ ਕੁ ਲੀਟਰ ਆ।
ਚੌਵੀ ਲੀਟਰ ਆ।
ਹਾਂ
ਬੰਦੇ ਬੰਦੇ ਘੁਮਾ ਕੇ, ਕਿਉਂਕਿ ਇਹ ਥੋੜਾ ਜਿਹਾ ਨਾ ਜੇ ਗੱਲਬਾਤ ਕਰ ਲਈਏ ਭੱਜ ਨੱਠ ਜੀ ਜ਼ਿਆਦਾ ਕਰਦੀਆਂ ਹੁੰਦੀਆਂ, ਉਹਦਾ ਸਮੱਸਿਆ ਕੋਈ ਨਹੀਂ ਕਿਸੇ ਵੀ ਪੱਖ ਤੋਂ। ਉੱਤੋਂ ਬਿਲਕੁਲ ਸਟੇਟ ਆ ਗਈ, ਹਾਈਟ ਵੀ ਚੰਗੀ ਹੈ, ਤੇ ਮੇਨ ਗੱਲ ਆ ਜਿਹੜੀ ਥਣ ਸੱਜਣੋਂ ਨਾ ਇਹ ਹੱਥੀ ਚਵਾਈ ਵਾਲੀ ਬਣਾ ਦੂਗੀ। ਚੰਗੇ ਰਿਕਾਰਡ ਵਾਲੀ ਬੱਚੀ ਆ। ਉਰਲੇ ਬੰਨੇ ਦਿਖਾ ਦੀ ਗਰੀ, ਸੁਭਾਅ ਦੀ ਠੰਡੀ ਆ ਬਾਈ।
ਹਾਂ ਬਾਈ ਹਾਂ, ਜਮਾ ਸੀਲ ਆ।
ਇਹ ਇੱਥੋਂ ਦਿਖਾ ਦੀ ਥਣ ਤਾਂ ਮੰਨ ਲਓ ਗਰਲੈਂਡੋ ਨਾਲ ਦਾ ਹੀ ਲੱਗਿਆ, ਤੇ ਚਬਾ ਚਬੂ ਵਾਲਾ ਕੰਮ ਹੋਊਗਾ ਸਿਰੇ ਹੀ। ਸੱਤ ਮਹੀਨਿਆਂ ਦੀ ਗੱਭਣ ਆ ਇਹ, ਮੰਨ ਲਓ ਵੀ ਯਾਰ ਦੋ ਮਹੀਨੇ ਸਾਂਭਣੀ ਵਾਲੇ ਆ ਗਏ, ਚੰਗੀ ਰੁੱਤ 'ਚ ਜਾ ਕੇ ਇਹਨੇ ਸੂ ਪੈਣਾ।
ਹੂੰ ਹਾਂ ਹਾੜੇ।
ਤੇ ਦੋ ਮਹੀਨਿਆਂ ਦੀ ਸੋਡੀ ਸਾਂਭ ਆ ਵੀ ਤੁਸੀਂ ਇਹਨੂੰ ਕਿੱਦਾਂ ਸਾਂਭਦੇ ਹੋ ਜਾਂ ਕਿੱਦਾਂ ਇਹਦੀ ਦੇਖਭਾਲ ਕਰਦੇ ਹੋ, ਉਹ ਅੱਗੇ ਮੇਰਾ ਖਿਆਲ ਆ ਵੀ ਜਿਹੜਾ ਸੱਜਣ ਲਈ ਜਾਂਦਾ ਬਾਈ ਉਹ ਤੇ ਡਿਪੈਂਡ ਰਹਿੰਦਾ ਹਨਾ, ਉਹਦੀ ਕੇਅਰ ਤੇ ਡਿਪੈਂਡ ਰਹਿੰਦਾ।
ਹਾਂ ਬਾਈ ਯਾਰ, ਹਾਂ ਹਾਂ ਹਾਂ
ਤੇ ਬਾਕੀ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਮਲਕੀਤ ਬਾਈ ਤਿੰਨਾਂ ਦਾ ਰੇਟ ਹੀ ਦੱਸ ਦੇ ਕੀ ਰਹੂਗਾ ਇਹਨਾਂ ਦਾ,
ਤਿੰਨਾਂ ਦਾ ਤਾਂ ਬਾਈ ਲਾਸਟ ਇੱਕ ਪੈਂਹਠ ਆ।
ਕਿੰਨੀ ਮਾਫੀ ਕਰਾਂਗੇ ਇੱਕ ਪਿੰਡ ਚੋਂ, ਜਮੀ ਨਿਮੇੜ ਦੇ ਕੰਮ।
ਲਾਸਟ ਖਿੱਚ ਕੇ ਬਾਈ ਯਾਰ ਸੱਠ ਕਰ ਦਿੰਦੇ ਆ।
ਇੱਕ ਸੱਠ
ਇੱਕ ਸੱਠ ਆ, ਉਹ 'ਚੋਂ ਬਸ ਸੌ ਦੋ ਸੌ ਸੌ ਤੇ ਹੋਊ ਭਰਾ।
ਉਹਦੇ ਚ ਬਾਈ ਕਹਿੰਦਾ ਛੋਟ ਕਰਨੀ ਆ ਮਰਜ਼ੀ ਦੀ। ਹੁਣ ਮਾਰ ਗਿਆ ਦੋ ਨੰਬਰ ਵਾਲੀ ਤੇ ਕੈਮਰਾ ਧੋਰ ਬਾਈ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ?
ਇਹ ਬਾਈ ਦੋ ਇਹ ਦਿਖਾ ਦਿੰਦੇ ਆਪਾਂ, ਚੈੱਕ ਕਰਾ ਦਿੰਦੇ
ਨਹੀਂ ਬਾ ਤੂੰ ਚੈੱਕ ਕੇ ਕਰ ਲਾ ਬਾ, ਇੱਧਰ ਦਾ ਜਿਹੜਾ ਭਰਾ ਆਊਗਾ ਉਹਨੂੰ ਕਰਾ ਦੀ ਚੈੱਕ, ਕੋਈ ਚੱਕਰ ਨਹੀਂ। ਵੈਸੇ ਦੇਖੀ ਹੋਈ ਹੋਊਗੀ ਤੇਰੀ।
ਹਾਂ। ਹਾਂ
ਇੱਕ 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 ਵਾਰੀ ਕਰ ਲੈ ਟਰਾਈ ਫਿਰ ਵੀ, ਵੈਸੇ ਜੇ ਦੇਖੀ ਹੋਈ ਆ ਤਾਂ ਰਹਿਣ ਦੇ, ਕੋਈ ਨਹੀਂ ਪਰੇਸ਼ਾਨ ਕਰ।
ਨਾ, ਦੋ ਹੀ ਆ ਬਾਈ।
ਦੋ ਦੰਦ ਆ।
ਹਾਂ,
ਆ ਤੋਰ ਖੋਲ ਕੇ। ਇਹ ਕਿਹੜੇ ਸੀਮਨ ਦੀ ਆ?
ਇਹ ਆਪ ਤਾਂ ਬਾਈ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਹੈ।
ਚਾਲੀ ਇੱਕ ਵੀਹ ਦੀ।
ਹਾਂ, ਲੱਗਿਆ ਇਹਦੇ ਹੁਣ ਜਰਮਨ ਦਾ ਹੋਇਆ।
ਤੇ ਲੱਗਿਆ ਕਿਹੜਾ ਇਹਦੇ ਅੱਗੇ? ਜਰਮਨ ਦਾ।
ਹਾਂ, ਆਪ ਇਹਦੀ ਚਾਲੀ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਆ।
ਆਪ ਚਾਲੀ ਇੱਕ ਚਾਲੀ ਇੱਕ ਵੀਹ ਦੀ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਹਾਂ ਹਾਂ, ਇਹਦੀ ਮਾਂ ਦਾ ਰਿਹਾ ਤਕਰੀਬਨ ਤੀਹ ਪਲੱਸ ਹੀ ਰਿਹਾ ਬਾਈ।
ਘੁਮਾ ਦੇ ਕੇ ਰਿਹਾ ਇਹਨੂੰ।
ਹਾਂ,
ਆ ਥੋੜੀ ਜਿਹੀ ਭੱਜ ਨੱਠ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਕਿਉਂਕਿ ਬੱਚੀਆਂ ਇਹਨਾਂ 'ਚ ਹੁੰਦੀ ਐ ਇੱਲ ਤੇ ਇਦਾਂ ਦੀ ਕਰਦੀਆਂ ਹੁੰਦੀਆਂ। ਤੇ ਇਹ ਆ ਗਈ ਬਾਈ ਕਹਿੰਦਾ ਚਾਲੀ ਇੱਕ ਸੌ ਵੀਹ ਦੀ ਜਰਮਨ ਤੋਂ ਗੱਬਣ। ਕਿੰਨੇ ਟਾਈਮ ਦੀ ਗੱਬਣ ਚੈੱਕ ਪਾਸ ਆ ਬਾਈ?
ਇਹ ਤਿੰਨ ਮਹੀਨੇ ਪੰਜ ਦਿਨਾਂ ਦੀ ਬਾਈ।
ਤਿੰਨ ਮਹੀਨੇ ਪੰਜ ਦਿਨ ਦੀ ਚੈੱਕ ਪਾਸ। ਤੇ ਇਹ ਗੱਲ ਆਖੂੰਗਾ ਵੀ ਜਿਹੜਾ ਭਰਾ ਇਹ ਗੱਬਣਾ ਦਾ ਜੋੜਾ ਬਾਈ ਤੋਂ ਲੈ ਜਾਊਗਾ, ਉਹ ਚਾਹੇ ਨਾ ਬਾਈ ਦੇ ਘਰੀਂ ਚੈੱਕ ਕਰਾ ਕੇ ਲੈ ਜਿਓ, ਕਿਉਂਕਿ ਬਾਅਦ ਚੋਂ ਗਾਰੰਟੀਆਂ ਗਰੰਟੀਆਂ ਵਾਲਾ ਕੰਮ ਨਹੀਂ ਇਹ ਚੀਜ਼ 'ਚ ਹੁੰਦਾ ਕੋਈ ਵੀ।
ਹਾਂ ਹਾਂ ਬਾਈ, ਹਾਂ, ਆਪਦਾ ਡਾਕਟਰ ਲਿਆ ਕੇ ਨਾ।
ਹਾਂ, ਉਹ ਤੁਸੀਂ ਆਪਦਾ ਡਾਕਟਰ ਲਿਆਇਓ, ਇੱਥੇ ਹੀ ਚੈੱਕ ਕਰਾ ਲਿਓ। ਨਸਲ, ਬਰੀਡ, ਕੁਆਲਿਟੀ ਉਹ ਮੈਂ ਤੁਹਾਨੂੰ ਚੈੱਕ ਕਰਾ ਦੂੰਗਾ ਹਰੇਕ ਪੱਖ ਤੋਂ, ਕਿਉਂਕਿ ਨਵਾਈਆਂ ਵੀ ਆ ਥੋੜ੍ਹੀਆਂ, ਕਲਰ ਤੁਹਾਨੂੰ ਤਾਂ ਇਹਦਾ ਥੋੜ੍ਹਾ ਡੱਲ ਜਿਹਾ ਲੱਗੂਗਾ ਕਿਉਂਕਿ ਇੱਕ ਮੌਸਮ ਇਦਾਂ ਦਾ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ, ਸਟੇਟ ਆ ਗਈ ਬਿਲਕੁਲ, ਲੈਗ ਸਕੋਰ ਫੁੱਲ ਮਜ਼ਬੂਤ। ਤੇ ਮੇਨ ਗੱਲ ਇਹਦੇ ਥੱਲੇ ਦੀ ਹੁੰਦੀ ਆ ਵੀ ਥਣ ਇਹਦੇ ਸਿੰਗਲ ਚਾਰ ਹੀ ਨੇ, ਫਾਲਤੂ ਨਹੀਂ। ਸ਼ਕੀਨ ਸ਼ਕੂਨ ਫੁੱਲ ਆ ਗਈ। ਤੇ ਮਿਲਕ ਰਿਕਾਰਡ ਵੀ ਬਾਈ ਨੇ ਦੱਸਤਾ, ਤੇ ਆਪ ਵੀ ਚੰਗੇ ਸੀਮਨ ਦੀ ਆ। ਤੇ ਅੱਗੇ ਇਹਦੇ ਸੱਜਣੋਂ ਜਿਹੜਾ ਬਾਈ ਨੇ ਦੱਸਿਆ ਵੀ ਜਰਮਨ ਦਾ ਸੀਮਨ, ਉਹ ਵੀ ਚੰਗਾ ਹੀ ਲੱਗਿਆ ਤੇ ਲੰਬੀ ਲੰਬੀ ਫੁੱਲ ਬਣ ਜੂ। ਤੇ ਬਾਕੀ ਇਹ ਮੰਨ ਲਓ ਵੀ ਦੁੱਧ ਆਪਦੀ ਮਦਰ ਨਾਲੋਂ ਥੋੜਾ ਅੱਗੇ ਹੀ ਜਾਣਗੀਆਂ, ਪਿੱਛੇ ਨਹੀਂ ਆਉਂਦੀਆਂ। ਇਹ ਇੱਥੋਂ ਦਿਖਾ ਦੀ ਗਰੀ ਜਦੋਂ ਐ ਨੂੰ ਜਾਊਗੀ ਥੱਲੋਂ ਥਣ ਇਹਦੇ ਵੀ ਸਿੰਗਲ ਚਾਰ ਆ ਗਈ। ਬਾਈ ਕਹਿੰਦਾ ਦੋ ਦੰਦ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਇਹ ਚ ਕੁਆਲਿਟੀ ਕਬੂਲਟੀ ਵਾਲੀ ਆ ਨਾ, ਇਹਦੇ ਮਾਰਦੇ ਫੇਸ ਤੇ ਕੈਮਰਾ।
ਹੂੰ,
ਇਹ ਇੱਥੋਂ। ਇਹਦੀ ਉਮਰ ਕਿੰਨੀ ਕਾ ਬਾਈ?
ਇਹ ਬਾਈ ਤਕਰੀਬਨ ਅਠਾਰਾਂ ਕੁ ਮਹੀਨਿਆਂ ਦੀ ਆ।
ਖੀਰੀ ਆ ਇਹ, ਖੀਰੀ ਆ ਹੈ।
ਹਾਂ ਹਾਂ,
ਤੋਰ ਖੋਲ ਕੇ। ਤੇ ਇਹ ਕਿਹੜੇ ਸੀਮਨ ਦੀ ਆ ਗਈ?
ਇਹ ਆਪ ਤਾਂ ਹੈਗੀ ਆ ਆਪਣੀ ਬੱਚੀ ਵਰਲਡ ਵਰਲਡ ਦੀ ਆ।
ਵਰਲਡ ਵਾਈਡ ਦੀ।
ਹਾਂ, ਤੇ ਲੱਗਿਆ ਤੇ ਬਾਈ ਜਰਮਨ ਚਾਰ ਸੌ ਤੇਤੀ ਆ ਹੁਣ।
ਤੇ ਲੱਗਿਆ ਕਿਹੜਾ ਬਾਈ ਤੇ? ਜਰਮਨ
ਹਾਂ, ਆਪਣਾ ਉਹਦਾ ਡੈਨਮਾਰਕ ਚਾਰ ਸੌ ਚਾਲੀ ਚਾਰ ਸੌ ਤੇਤੀ ਦਾ।
ਡੈਨਮਾਰਕ ਚਾਲੀ ਚਾਰ ਸੌ ਤੇਤੀ ਤੋਂ ਗੱਭਣ। ਕਿੰਨੇ ਦਿਨ ਦੀ ਗੱਭਣ ਇਹ?
ਇਹਨੂੰ ਬਾਈ ਪੰਦਰਾਂ ਦਿਨ ਹੋ ਗਏ।
ਪੂਰੇ ਪੰਦਰਾਂ ਆ।
ਹਾਂ,
ਮੇਰਾ ਖਿਆਲ ਆ ਧਲਿਆਰੇ ਅੱਜ ਹੀ ਪਾਇਆ ਇਹਨਾਂ ਦੇ ਨਾ
ਇਹ ਆ ਪਹਿਲਾਂ ਦੂਜੇ ਰੱਸੇ ਪਾਏ ਹੋਏ ਸੀਗੇ।
ਗਲ ਚ ਹਨਾ, ਹਾਂ ਤਾਂ ਕਰਕੇ ਥੋੜੀ ਜਿਹੀ ਔਲ ਜੀ ਮਨਾਉਂਦੀ ਆ।
ਹਾਂ, ਇਹ ਤਾਂ ਕਰਦੀਆਂ ਨੇਗੀਆਂ।
ਲਿਆ ਲਿਆ ਬੋਚ ਕੇ ਲਿਆ, ਕੋਈ ਨਹੀਂ ਪਰੇਸ਼ਾਨ ਨਾ ਕਰ। ਉਹਦੇ ਕਰਕੇ ਥੋੜੀ ਜਿਹੀ ਔਲ ਜੀ ਮਨਾਉਂਦੀ ਆ, ਜਿਵੇਂ ਬਾਈ ਨੇ ਦੱਸਿਆ ਵੀ ਗਲਾਂ ਵਾਲੇ ਪਾਏ ਹੋਏ ਦੀ। ਕੁਆਲਿਟੀ ਕਬੂਲਟੀ ਟੌਪ ਦੀ ਆ ਗਈ ਤਿੰਨੇ ਬੱਚੀਆਂ ਦੀ। ਤੇ ਕਿਹੜੇ ਦੱਸਿਆ ਦੀ ਆ ਬਾਈ?
ਇਹ ਆਪਦੀ ਚਾਲੀ ਚਾਰ ਸੌ ਤੇਤੀ ਦੀ ਬਾਈ।
ਚਾਲੀ ਚਾਰ ਸੌ ਆ। ਲੈ ਚੱਲ ਲੈ ਚੱਲ, ਨੇੜਿਓਂ ਫੜ ਕੇ ਲੈ ਚੱਲ। ਤੇ ਪੰਦਰਾਂ ਦਿਨ ਦੀ ਬਾਈ ਕਹਿੰਦਾ ਇਹ ਗੱਭਣ ਹੈ, ਇਹਨੂੰ ਤੁਸੀਂ ਗੱਭਣ ਮੰਨ ਕੇ ਲੈ ਲਿਓ ਬਾਈ ਤੋਂ, ਤੇ ਇਹਨੂੰ ਤੁਸੀਂ ਚਾਹੇ ਖਾਲੀ ਮੰਨ ਕੇ ਲੈ ਲਿਓ।
ਨਾ ਆਇਆ।
ਆ ਲੈ ਚੱਲ ਲੈ ਚੱਲ। ਤੇ ਗੱਭਣ ਵੀ ਚੰਗੇ ਸੀਮਨ ਤੋਂ ਅੱਗੇ ਚਾਲੀ ਤੋਂ ਬਾਹਰੇ ਆਪਣੇ ਕੋਲ ਹੀ ਰਹੀ ਆ ਬੱਚੀ ਉਹ।
ਇਹਦਾ ਮਾਂ ਦਾ ਰਿਕਾਰਡ ਬਾਈ ਚਾਲੀ ਪਲੱਸ ਰਿਹਾ। ਹਾਂ ਹਾਂ, ਨਾ ਉਹ ਆਪਾਂ ਲਈ ਆ।
ਠੀਕ ਆ ਗੱਲ। ਇਹਦੀ ਮਾਂ ਦਾ ਰਿਕਾਰਡ ਚਾਲੀ ਪਲੱਸ ਹੈ ਤੇ ਥਣ ਇਹਦੇ ਵੀ ਸਿੰਗਲ ਚਾਰ ਹੀ ਆ ਗਏ ਤਕਰੀਬਨ ਤਕਰੀਬਨ। ਹਾਈਟ ਤੁਸੀਂ ਇਹ ਮੰਨ ਲਓ ਵੀ ਇਹ ਦੋਨਾਂ ਨਾਲੋਂ ਉੱਚੀ ਕਰ ਜੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਉਮਰ ਆ ਤੇ ਆਹ ਦੋਨੇ ਇਕੱਠੀਆਂ ਖੜੀਆਂ ਦਿਖਾ ਦੀ, ਇੱਕੋ ਜੀ ਹਾਈਟ ਆ ਗਈ ਤਕਰੀਬਨ ਤਕਰੀਬਨ। ਤੇ ਨਸਲ ਬਰੀਡ ਆ ਗਈ ਫੁੱਲ ਇਹਨਾਂ 'ਚ। ਤੇ ਕੱਲੀ ਕੱਲੀ ਦਾ ਫਿਰ ਫੋਨ ਤੇ ਕਰ ਲਾਂਗੇ।
ਹਾਂ ਬਾਈ, ਕੱਲੀ ਕੱਲੀ ਦਾ ਹੋਊਗਾ ਫੋਨ ਤੇ ਜੋ।
ਕੱਲੀ ਕੱਲੀ ਦੇ ਬਾਹਲੇ ਤਾਂ ਨਹੀਂ ਮੰਗਦਾ ਕਿਤੇ, ਲੱਖ ਲੱਖ ਹੀ ਮੰਗ ਲਏ ਮਹਾ।
ਨਾ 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 ਬਾਈ, ਨਾ ਨਾ, ਇਹਦਾ ਸਾਹਮਣੇ ਹੁਣ ਐ ਲਾ ਲਾ ਵੀ ਇਹ ਤਾਂ ਤਿਆਰ ਹੀ ਨਹੀਂ ਹੁੰਦਾ ਨਾ ਹੁਣ ਤਾਂ।
ਠੀਕ ਹੈ ਗੱਲ, ਠੀਕ ਹੈ ਗੱਲ ਆ। ਇਹ ਦੋਨੇ ਦਾ ਕਹਿ ਲਈਏ ਵੀ ਗੱਬਣੀ ਆ ਗਈਆਂ।
ਹਾਂ
ਇਹ ਜਿਹੜੀ ਦੋ ਨੰਬਰ ਤੇ ਆ ਤਿੰਨ ਮਹੀਨੇ ਪੰਜ ਦਿਨ ਦੀ, ਤੇ ਜਿਹੜੀ ਇੱਕ ਨੰਬਰ ਤੇ ਜ਼ਿਆਦਾ ਡਾਰਕ ਬਲੈਕ ਆ ਗਈ ਉਹ ਸੱਤ ਮਹੀਨਿਆਂ ਦੀ, ਚਾਰ ਦਿਨ ਘੱਟ ਆ।
ਹਾਂ ਬਾਈ, ਹਾਂ ਹਾਂ,
ਤੇ ਇਹ ਵੱਛੀ ਆ ਗਈ ਵੀ ਪੰਦਰਾਂ ਦਿਨ ਦੀ।
ਇਹ ਤਾਂ ਪੰਦਰਾਂ ਦਿਨ ਪਲੱਸ ਬਾਈ। ਹਾਂ ਬਾ
ਹਾਂ, ਇਹ ਮੰਨ ਲਓ ਵੀ ਖਾਲੀ ਮੰਨ ਲਿਓ, ਗੱਬਣ ਮੰਨ ਲਿਓ, ਉਹ ਬਈ ਆਪਾਂ ਕਹਿ ਸਕਦੇ ਹਾਂ ਕਿਸਮਤ ਵਾਲਾ ਕੰਮ ਹੀ ਆ ਹਨਾ ਅੱਗੇ।
ਹਾਂ ਬਾਈ, ਹਾਂ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਅਠਾਨਵੇਂ ਇੱਕ ਤਰਵੰਜਾ ਇਕਤਾਲੀ ਸੱਤ ਸਤਾਈ।
ਹਾਂਜੀ, ਅਠਾਨਵੇਂ ਇੱਕ ਤਰਵੰਜਾ ਇਕਤਾਲੀ ਸੱਤ ਸਤਾਈ ਬਾਈ ਦਾ ਨੰਬਰ ਆ।
ਹਾਂ।
ਪਿੰਡ ਆ ਗਿਆ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਹੰਬਲਵਾਸ ਚ ਆ ਗਿਆ ਬਾਈ ਹੋਰੀ, ਕਿਉਂਕਿ ਜਖੇਪਲ ਚ ਚਾਰ ਪਿੰਡ ਕਹਿ ਲਈਏ।
ਹੂੰ।
ਬਖਸ਼ੀਆ ਰੋਡ ਆ, ਹੰਬਲਵਾਸ ਚ ਬਾਈ ਦਾ ਪਿੰਡ ਆ ਗਿਆ। ਤੇ ਘਰ ਆ ਜਿਹੜਾ ਹੰਬਲਵਾਸ ਚ ਕਹਿ ਲਈਏ ਜਖੇਪਲ ਰੋਡ ਤੇ ਬਖਸ਼ੀਆ ਰੋਡ ਤੇ ਆ ਗਿਆ, ਇੱਧਰਲੇ ਬੰਨੇ ਜਦੋਂ ਬਾਹਰਲੇ ਬੰਨੇ ਨਿਕਲਦੇ ਆ ਗਰਾਹਾਂ ਵਾਲੀ ਸਾਈਡ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।